ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ punjabi chamatkari totke ਦੇ ਉੱਪਰ। ਦੋਸਤੋ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ ਕਿ ਅਕਤੂਬਰ ਮਹੀਨਾ ਜਿਹੜਾ ਹੈ ਜੀ ਕੁੰਭ ਰਾਸ਼ੀ ਵਾਲਿਆਂ ਦਾ ਕਿਵੇਂ ਦਾ ਰਹਿਣ ਵਾਲਾ ਹੈ, ਕਿਹੜੀਆਂ ਇਹਨਾਂ ਦੇ ਲਈ ਬਹੁਤ ਹੀ ਵੱਡੀਆਂ ਦਸ ਭਵਿੱਖਬਾਣੀਆਂ ਕਰ ਦਿੱਤੀਆਂ ਗਈਆਂ ਹਨ ਜੋ ਇਹਨਾਂ ਦੇ ਨਾਲ ਹੋ ਕੇ ਰਹਿਣਗੀਆਂ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜੈ ਮਾਤਾ ਦੀ ਲਿਖ ਕੇ ਹਾਜ਼ਰੀ ਲਗਵਾ ਦਿਓ, ਤਾਂ ਕਿ ਧਨ ਦੀ ਦੇਵੀ ਮਾਤਾ ਲਕਸ਼ਮੀ ਜੀ ਦੀ ਸਦੈਵ ਕਿਰਪਾ ਬਾਰਾਂ ਹੀ ਰਾਸ਼ੀਆਂ ਦੇ ਉੱਪਰ ਬਣ ਜਾਵੇ, ਕਦੇ ਕਿਸੇ ਨੂੰ ਤੰਗੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਨਾ ਪੈ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਦੋਸਤੋ, ਜੋਤਿਸ਼ ਸ਼ਾਸਤਰ ਵਿੱਚ ਹਰ ਰਾਸ਼ੀ ਦੀ ਪ੍ਰਵਿਰਤੀ ਜਿਹੜੀ ਹੈ ਅਲੱਗ-ਅਲੱਗ ਹੁੰਦੀ ਹੈ। ਹਰ ਰਾਸ਼ੀ ਦਾ ਆਪਣਾ ਸੁਆਮੀ ਗ੍ਰਹਿ ਹੁੰਦਾ ਹੈ, ਜਿਹਦਾ ਪ੍ਰਭਾਵ ਆਪਣੇ ਆਪਣੇ ਰਾਸ਼ੀਆਂ ਦੇ ਉੱਤੇ ਅਲੱਗ-ਅਲੱਗ ਤਰੀਕੇ ਨਾਲ ਪੈਂਦਾ ਹੈ। ਉੱਥੇ ਹੀ ਜੋਤਿਸ਼ ਸ਼ਾਸਤਰ ਵਿੱਚ ਬਾਰਾਂ ਰਾਸ਼ੀਆਂ ਦਾ ਅਲੱਗ-ਅਲੱਗ ਤਰੀਕੇ ਨਾਲ ਵਰਣਨ ਕੀਤਾ ਜਾਂਦਾ ਹੈ। ਉੱਥੇ ਹੀ ਜਿਨ੍ਹਾਂ ਦੇ ਨਾਮ ਦਾ ਪਹਿਲਾ ਅੱਖਰ ਗੱਗਾ, ਸੱਸਾ, ਸੀ, ਸੂ, ਸੇ, ਸੋ ਜਾਂ ਦੱਦੇ ਅੱਖਰ ਦੇ ਨਾਲ ਸ਼ੁਰੂ ਹੁੰਦਾ ਹੈ, ਉੱਥੇ ਹੀ ਉਹਨਾਂ ਜਾਤਕਾਂ ਦੀ ਰਾਸ਼ੀ ਕੁੰਭ ਮੰਨੀ ਜਾਂਦੀ ਹੈ ਅਤੇ ਕੁੰਭ ਰਾਸ਼ੀ ਦੇ ਸੁਆਮੀ ਗ੍ਰਹਿ ਸੁਤੰਤਰ ਫਲਦਾਤਾ ਸ਼ਨੀ ਹੁੰਦੇ ਹਨ, ਜਿਨ੍ਹਾਂ ਦੇ ਵੈਦਿਕ ਜੋਤਿਸ਼ ਦੇ ਅਨੁਸਾਰ ਕੁੰਭ ਰਾਸ਼ੀ ਦੇ ਉੱਤੇ ਸ਼ਨੀ ਦੇਵ ਦਾ ਬਹੁਤ ਜ਼ਿਆਦਾ ਪ੍ਰਭਾਵ ਰਹਿੰਦਾ ਹੈ ਅਤੇ ਇਹ ਰਾਸ਼ੀ ਵਾਲੇ ਜਿਹੜੇ ਹੁੰਦੇ ਹਨ, ਇਹਨਾਂ ਦਾ ਸੁਆਮੀ ਵੀ ਜਿਹੜਾ ਹੈ ਨਿਆਂ ਨੂੰ ਪਸੰਦ ਕਰਦਾ ਹੈ, ਨਿਆਂ ਦੇਵਤਾ ਮੰਨਿਆ ਜਾਂਦਾ ਹੈ, ਜੋ ਕਿ ਕਰਮਾਂ ਦੇ ਅਨੁਸਾਰ ਵਿਅਕਤੀ ਨੂੰ ਫਲ ਪ੍ਰਦਾਨ ਕਰਦਾ ਹੈ। ਉੱਥੇ ਹੀ ਕਿਹਾ ਜਾ ਰਿਹਾ ਹੈ ਜੀ ਕੁੰਭ ਰਾਸ਼ੀ ਦੇ ਉੱਤੇ ਸ਼ਨੀ ਦੀ ਅੰਤਿਮ ਚਰਨ ਦੀ ਸਾੜ ਸਤੀ ਹੁਣ ਸ਼ੁਰੂ ਹੋ ਚੁੱਕੀ ਹੈ ਤੇ ਦੋ ਹਜ਼ਾਰ ਸਤਾਈ ਤੱਕ ਕੁੰਭ ਰਾਸ਼ੀ ਵਿੱਚ ਸਾੜ ਸਤੀ ਤੋਂ ਇਹਨਾਂ ਨੂੰ ਫਿਰ ਮੁਕਤੀ ਮਿਲ ਜਾਵੇਗੀ। ਕੁੰਭ ਰਾਸ਼ੀ ਵਾਲੇ ਜਾਤਕਾਂ ਨੂੰ ਦੱਸ ਦਈਏ ਕਿ ਇਸ ਮਹੀਨੇ ਵਿੱਚ ਹੋਣ ਵਾਲੀਆਂ ਬਹੁਤ ਹੀ ਕੁਝ ਅਹਿਮ ਗੱਲਾਂ ਹਨ ਜੋ ਤੁਹਾਨੂੰ ਜਾਣਨ ਦੀ ਬਹੁਤ ਹੀ ਖਾਸ ਲੋੜ ਹੈ। ਕੁੰਭ ਰਾਸ਼ੀ ਵਾਲੇ ਜੇਕਰ ਇਸ ਵੀਡੀਓ ਦੇ ਅੰਤ ਤੱਕ ਬਣੇ ਰਹਿਣਗੇ ਤਾਂ ਉਹਨਾਂ ਨੂੰ ਆਪਣੀਆਂ ਦਸ ਭਵਿੱਖਬਾਣੀਆਂ ਦੇ ਬਾਰੇ ਪਤਾ ਲੱਗ ਜਾਵੇਗਾ, ਕਿਉਂਕਿ ਉਹਨਾਂ ਨੂੰ ਇਸ ਮਹੀਨੇ ਦੀ ਸ਼ੁਰੂਆਤ ਤੋਂ ਹੀ ਧਮਾਕੇਦਾਰ ਖਬਰਾਂ ਮਿਲਣੀਆਂ ਸ਼ੁਰੂ ਹੋ ਜਾਣਗੀਆਂ। ਜ਼ਿੰਦਗੀ ਵਿੱਚ ਤੂਫਾਨ ਆਵੇਗਾ। ਇਸ ਮਹੀਨੇ ਦੇ ਵਿੱਚ ਸ਼ਨੀ ਜਿਹੜੇ ਹਨ ਰਾਹੂ ਮੰਗਲ ਦੇ ਨਾਲ ਮਿਲ ਕੇ ਆਪਣੇ ਜੀਵਨ ਵਿੱਚ ਭੁਚਾਲ ਲਿਆ ਸਕਦੇ ਹਨ। ਤੁਹਾਡੇ ਨਾਲ ਮਿਲ ਕੇ ਤੁਹਾਡੇ ਬਹੁਤ ਹੀ ਹੁਣ ਚੰਗਾ ਸਮਾਂ ਸ਼ੁਰੂ ਕਰ ਸਕਦੇ ਹਨ। ਤੁਹਾਡੇ ਵਾਸਤੇ ਬਹੁਤ ਹੀ ਕੁਝ ਐਸੀਆਂ ਗੱਲਾਂ ਹਨ ਜੋ ਸੱਚ ਹੋਣ ਵਾਲੀਆਂ ਹਨ, ਉਹ ਭਵਿੱਖਬਾਣੀਆਂ ਅਸੀਂ ਤੁਹਾਨੂੰ ਦੱਸਣ ਵਾਲੇ ਹਾਂ। ਇਸ ਮਹੀਨੇ ਦੀ ਸ਼ੁਰੂਆਤ ਤੋਂ ਹੀ ਤੁਹਾਡਾ ਕਿਵੇਂ ਦਾ ਇਹ ਮਹੀਨਾ ਰਹਿਣ ਵਾਲਾ ਹੈ। ਦੋਸਤੋ, ਵੀਡੀਓ ਨੂੰ ਅੱਗੇ ਵਧਣ ਤੋਂ ਪਹਿਲਾਂ ਤੁਸੀਂ ਭਗਵਾਨ ਸ਼ਨੀ ਦੇਵ ਦੇ ਜੇਕਰ ਸੱਚੇ ਭਗਤ ਹੋ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦੇਣਾ ਜੀ, ਤਾਂ ਕਿ ਅਸੀਂ ਹੋਰ ਵੀ ਤੁਹਾਡੇ ਤੱਕ ਜਾਣਕਾਰੀਆਂ ਪਹੁੰਚਾਉਂਦੇ ਰਹੀਏ।
ਤੁਹਾਡੇ ਇਸ ਮਹੀਨੇ ਦੀ ਸ਼ੁਰੂਆਤ ਤੋਂ ਹੀ ਨਵਾਂ ਮੋੜ ਜ਼ਿੰਦਗੀ ਵਿੱਚ ਆਉਣ ਵਾਲਾ ਹੈ ਤੇ ਤੁਹਾਨੂੰ ਦੱਸਦੇ ਹਾਂ ਜੀ ਕਿਹੜੀਆਂ-ਕਿਹੜੀਆਂ ਸਾਵਧਾਨੀਆਂ ਤੁਹਾਨੂੰ ਰੱਖਣੀਆਂ ਪੈਣੀਆਂ ਹਨ, ਕਿਉਂਕਿ ਕਿਹੜੇ ਗ੍ਰਹਿ ਹਨ ਜਿਹੜੇ ਸਭ ਤੋਂ ਜ਼ਿਆਦਾ ਤੁਹਾਨੂੰ ਪਰੇਸ਼ਾਨ ਕਰ ਸਕਦੇ ਹਨ। ਦੋਸਤੋ, ਇਹ ਭਵਿੱਖਬਾਣੀ ਤੁਹਾਡੀ ਚੰਦਰ ਰਾਸ਼ੀ ਤੇ ਆਧਾਰਿਤ ਹੋਵੇਗੀ। ਜੇਕਰ ਤੁਹਾਨੂੰ ਆਪਣੀ ਚੰਦਰ ਰਾਸ਼ੀ ਨਹੀਂ ਪਤਾ ਤਾਂ ਤੁਹਾਨੂੰ ਦੱਸ ਦਈਏ ਕਿ ਜਿਹੜਾ ਤੁਹਾਡੇ ਨਾਮ ਦਾ ਪਹਿਲਾ ਅੱਖਰ ਹੈ ਉਸ ਤੋਂ ਵੀ ਤੁਸੀਂ ਵੇਖ ਸਕਦੇ ਹੋ। ਨੰਬਰ ਇੱਕ ਹੈ ਜੀ ਕਿ ਤੁਹਾਡੇ ਜਿਹੜੇ ਗ੍ਰਹਿ ਹਨ ਤੁਹਾਨੂੰ ਬਹੁਤ ਹੀ ਹੁਣ ਲਾਭ ਦੇਣਗੇ। ਕੁੰਭ ਰਾਸ਼ੀ ਵਾਲੇ ਜਾਤਕਾਂ ਨੂੰ ਇਸ ਮਹੀਨੇ ਦੀ ਸ਼ੁਰੂਆਤ ਤੋਂ ਹੀ ਧਮਾਕੇਦਾਰ ਖਬਰਾਂ ਮਿਲਣੀਆਂ ਸ਼ੁਰੂ ਹੋ ਜਾਣਗੀਆਂ। ਤੁਹਾਡੀ ਜ਼ਿੰਦਗੀ ਵਿੱਚ ਮੰਗਲ ਦਾ ਪ੍ਰਭਾਵ ਬਹੁਤ ਹੀ ਜ਼ਿਆਦਾ ਵੇਖਣ ਨੂੰ ਮਿਲ ਸਕਦਾ ਹੈ। ਇਸ ਸਮੇਂ ਤੁਸੀਂ ਕੈਰੀਅਰ ਦੇ ਵਿੱਚ ਉੱਨਤੀ ਕਰ ਸਕਦੇ ਹੋ। ਜੇਕਰ ਤੁਸੀਂ ਬਹੁਤ ਹੀ ਮਿਹਨਤ ਕਰਦੇ ਹੋ ਤਾਂ ਮਿਹਨਤ ਵਿੱਚ ਸਫਲ ਹੋ ਜਾਓਗੇ। ਤੁਸੀਂ ਕੰਪਨੀ ਦੇ ਮੈਨੇਜਰ ਵੀ ਇਸ ਵਾਰ ਬਣ ਸਕਦੇ ਹੋ। ਨਾਲ ਹੀ ਨਾਲ ਤੁਹਾਨੂੰ ਦੱਸ ਦਈਏ, ਇਸ ਮਹੀਨੇ ਦੀ ਸ਼ੁਰੂਆਤ ਤੋਂ ਹੀ ਬ੍ਰਹਿਸਪਤੀ ਸ਼ਨੀ ਲਾਭ ਤੁਹਾਨੂੰ ਦੇਣ ਵਾਲੇ ਹਨ। ਤੁਹਾਡੀ ਨੌਕਰੀ ਵਿੱਚ ਸਫਲਤਾਵਾਂ ਮਿਲਣ ਦੀ ਪੂਰੀ ਸੰਭਾਵਨਾ ਹੈ। ਬ੍ਰਹਿਸਪਤੀ ਤੁਹਾਡੇ ਪਹਿਲੇ ਹੀ ਸਥਾਨ ਦੇ ਵਿੱਚ ਵਿਰਾਜਮਾਨ ਹੋਣਗੇ, ਜਿਸ ਦੇ ਨਾਲ ਤੁਸੀਂ ਇਮਾਨਦਾਰੀ ਕਰਨ ਦੇ ਵਿੱਚ ਸਫਲਤਾ ਪ੍ਰਾਪਤ ਕਰ ਸਕਦੇ ਹੋ, ਜਿਸ ਦੇ ਨਾਲ ਤੁਹਾਡੀ ਆਰਥਿਕ ਸਥਿਤੀ ਵਿੱਚ ਕਾਫੀ ਜ਼ਿਆਦਾ ਸੁਧਾਰ ਹੋ ਜਾਵੇਗਾ। ਤੁਹਾਡੀ ਸੁਰੱਖਿਆ ਤੇ ਸੰਤੁਸ਼ਟੀ ਦੀ ਭਾਵਨਾ ਤੁਹਾਡੇ ਵਿੱਚ ਆਤਮ ਵਿਸ਼ਵਾਸ ਲਿਆਵੇਗੀ। ਤੁਹਾਡੇ ਲਗਨ ਤੇ ਆਧਾਰਿਤ ਬ੍ਰਹਿਸਪਤੀ ਦਾ ਪ੍ਰਭਾਵ ਨਵੇਂ ਵਿਚਾਰ ਤੁਹਾਡੇ ਅੰਦਰ ਲੈ ਕੇ ਆਵੇਗਾ। ਤੁਸੀਂ ਆਪਣੀਆਂ ਪਰੇਸ਼ਾਨੀਆਂ ਦਾ ਹੱਲ ਖੁਦ ਹੀ ਪ੍ਰਾਪਤ ਕਰ ਲਓਗੇ। ਆਪਣੀ ਰਚਨਾਤਮਕਤਾ ਨੂੰ ਤੁਸੀਂ ਅੱਗੇ ਵਧਾਓਗੇ। ਇਸ ਮਹੀਨੇ ਦੇ ਲਗਨ ਭਾਵ ਵਿੱਚ ਰਾਹੂ ਤੁਹਾਡੇ ਗਤੀਵਿਧੀਆਂ ਦੇ ਵਿੱਚ ਵਿਅਸਤ ਰਹਿਣਗੇ। ਤੁਹਾਨੂੰ ਕਿਸੇ ਪ੍ਰਕਾਰ ਦੀ ਜੇਕਰ ਕੋਈ ਮੁਸ਼ਕਿਲ ਆਉਂਦੀ ਹੈ ਤਾਂ ਉਸ ਮੁਸ਼ਕਿਲ ਦਾ ਤੁਹਾਨੂੰ ਹੱਲ ਖੁਦ ਹੀ ਪ੍ਰਾਪਤ ਹੋ ਜਾਵੇਗਾ। ਤੁਹਾਡੀ ਉਤਸੁਕਤਾ ਹੀ ਤੁਹਾਨੂੰ ਸਫਲਤਾ ਵੱਲ ਲੈ ਕੇ ਜਾਵੇਗੀ। ਤੁਹਾਡੀ ਰਾਸ਼ੀ ਦੇ ਗ੍ਰਹਿ ਸ਼ਨੀ ਦਾ ਪ੍ਰਭਾਵ ਮਹੱਤਵਪੂਰਨ ਭੂਮਿਕਾ ਨਿਭਾਵੇਗਾ। ਸ਼ਨੀ ਦੀ ਸਾਢੇ ਸਤੀ ਦਾ ਅੰਤਿਮ ਚਰਨ ਤੁਹਾਡੇ ਤੇ ਰਹਿਣ ਵਾਲਾ ਹੈ। ਇਸ ਸਮੇਂ ਜੇਕਰ ਤੁਸੀਂ ਇਮਾਨਦਾਰੀ ਦੇ ਨਾਲ ਸੱਚ ਦੇ ਰਸਤੇ ਤੇ ਚੱਲਦੇ ਹੋ ਤਾਂ ਤੁਹਾਨੂੰ ਬਹੁਤ ਹੀ ਫਾਇਦਾ ਮਿਲੇਗਾ। ਇਸ ਮਹੀਨੇ ਦੀ ਸ਼ੁਰੂਆਤ ਵਿੱਚ ਗ੍ਰਹਿ ਗੋਚਰ ਦੇ ਕਈ ਮਾਮਲਿਆਂ ਵਿੱਚ ਲਾਭ ਹੋਵੇਗਾ। ਚਾਰਾਂ ਹੀ ਦਿਸ਼ਾਵਾਂ ਤੋਂ ਤੁਹਾਨੂੰ ਸਾਵਧਾਨ ਰਹਿਣ ਲਈ ਸਲਾਹ ਦਿੱਤੀ ਜਾਂਦੀ ਹੈ, ਜਿਸ ਦੇ ਨਾਲ ਤੁਹਾਡੀ ਆਰਥਿਕ ਸਥਿਤੀ ਹੁਣ ਸੁਧਰ ਸਕਦੀ ਹੈ। ਇਸ ਸਮੇਂ ਤੁਸੀਂ ਕਿਸੇ ਚੁਣੌਤੀਆਂ ਦਾ ਸਾਹਮਣਾ ਵੀ ਕਰਨਾ ਤੁਹਾਨੂੰ ਪੈ ਸਕਦਾ ਹੈ। ਭਾਵ ਕਿ ਕਦੀ-ਕਦੀ ਦਬਾਅ ਤੁਹਾਨੂੰ ਹੋ ਸਕਦਾ ਹੈ ਕਿਸੇ ਕੰਮ ਨੂੰ ਜਲਦਬਾਜ਼ੀ ਵਿੱਚ ਕਰਨ ਦਾ, ਪਰ ਤੁਸੀਂ ਕੰਮ ਕਰਦੇ ਸਮੇਂ ਆਪਣੇ ਦਿਲ ਤੋਂ ਨਹੀਂ ਦਿਮਾਗ ਤੋਂ ਸੋਚਣਾ ਹੈ, ਫਿਰ ਹੀ ਤੁਹਾਨੂੰ ਸਫਲਤਾ ਪ੍ਰਾਪਤ ਹੋਵੇਗੀ। ਤੁਸੀਂ ਪੁਰਾਣੇ ਚੱਲ ਰਹੇ ਨਿਵੇਸ਼ਾਂ ਦੇ ਵਿੱਚ ਵੀ ਲਾਭ ਪ੍ਰਾਪਤ ਕਰ ਸਕਦੇ ਹੋ। ਤੁਹਾਨੂੰ ਦੱਸ ਦਈਏ ਕਿ ਇਸ ਮਹੀਨੇ ਦੀ ਸ਼ੁਰੂਆਤ ਤੋਂ ਹੀ ਭਲਾਈ ਆਰਥਿਕ ਸਥਿਤੀ ਦੇ ਲਈ ਤੁਸੀਂ ਬਹੁਤ ਹੀ ਅੱਗੇ ਵੱਧ ਕੇ ਹਿੱਸਾ ਦਿੰਦੇ ਹੋਏ ਨਜ਼ਰ ਆਓਗੇ।
ਨਾਲ ਹੀ ਨਾਲ ਤੁਹਾਡੇ ਨਾਲ ਗੁਰੂ ਗ੍ਰਹਿ ਦੇ ਪ੍ਰਭਾਵ ਤੁਹਾਡੇ ਆਰਥਿਕ ਰੂਪ ਨੂੰ ਸੁਧਾਰਨ ਲਈ ਬਹੁਤ ਹੀ ਜ਼ਿਆਦਾ ਫਲਦਾਇਕ ਸਾਬਿਤ ਹੋ ਜਾਣਗੇ। ਤੁਹਾਡੀ ਆਰਥਿਕ ਸਥਿਤੀ ਮਜ਼ਬੂਤ ਹੋਵੇਗੀ। ਪਰਿਵਾਰਕ ਗਤੀਵਿਧੀਆਂ ਦੇ ਕਾਰਨ ਤੁਹਾਡਾ ਥੋੜ੍ਹਾ ਬਹੁਤ ਖਰਚ ਵੱਧ ਸਕਦਾ ਹੈ, ਪਰ ਕੁੱਲ ਮਿਲਾ ਕੇ ਤੁਹਾਡੇ ਪੈਸਿਆਂ ਪ੍ਰਤੀ ਸਥਿਰਤਾ ਬਣੀ ਰਹੇਗੀ। ਆਰਥਿਕ ਪ੍ਰਵਾਹ ਤੁਹਾਡਾ ਚੱਲਦਾ ਰਹੇਗਾ। ਬਜਟ ਵਿੱਚ ਥੋੜ੍ਹਾ ਬਹੁਤ ਹਿਲਜੁਲ ਹੋ ਸਕਦੀ ਹੈ। ਨਾਲ ਹੀ ਤੁਹਾਨੂੰ ਦੱਸ ਦਈਏ, ਇਸ ਸਮੇਂ ਤੁਸੀਂ ਆਪਣੀ ਸਿਹਤ, ਸਿੱਖਿਆ ਜਾਂ ਯਾਤਰਾ ਸੰਬੰਧੀ ਖਰਚੇ ਥੋੜ੍ਹੇ ਵਧਾ ਸਕਦੇ ਹੋ। ਇਸ ਲਈ ਜੇਕਰ ਤੁਸੀਂ ਇਹਨਾਂ ਖਰਚਿਆਂ ਤੇ ਕੰਟਰੋਲ ਕਰਦੇ ਹੋ ਤਾਂ ਆਉਣ ਵਾਲਾ ਸਮਾਂ ਤੁਹਾਡੇ ਲਈ ਵਧੀਆ ਰਹੇਗਾ। ਸੰਕਟ ਤੋਂ ਬਚਣ ਦੇ ਲਈ ਤੁਸੀਂ ਨਿਵੇਸ਼ ਕਰਨਾ ਸਿੱਖੋ, ਤਾਂ ਹੀ ਤੁਹਾਨੂੰ ਬਹੁਤ ਦੁੱਗਣਾ ਲਾਭ ਪ੍ਰਾਪਤ ਹੋ ਜਾਵੇਗਾ। ਪੜ੍ਹਾਈ ਨੂੰ ਲੈ ਕੇ ਤੁਹਾਨੂੰ ਦੱਸ ਦਈਏ, ਤੁਹਾਡੀਆਂ ਸਾਰੀਆਂ ਇੱਛਾਵਾਂ ਹੁਣ ਪੂਰੀਆਂ ਹੋ ਜਾਣਗੀਆਂ, ਪਰੇਸ਼ਾਨੀਆਂ ਦੂਰ ਹੋਣਗੀਆਂ। ਉੱਥੇ ਹੀ ਨਾ ਕੇਵਲ ਇੱਕ ਚੀਜ਼ ਦਾ ਤੁਸੀਂ ਧਿਆਨ ਰੱਖਣਾ ਹੈ। ਇਹ ਸਮਾਂ ਜਿਹੜਾ ਹੈ, ਤੁਹਾਨੂੰ ਸਲਾਹ ਦਿੱਤੀ ਜਾਂਦੀ ਹੈ ਕਿ ਆਪਣੇ ਸਮੇਂ ਨੂੰ ਤੁਸੀਂ ਬਹੁਤ ਹੀ ਜ਼ਿਆਦਾ ਵਧੀਆ ਤਰੀਕੇ ਨਾਲ ਵਰਤਣਾ ਹੈ, ਪੜ੍ਹਾਈ ਵੱਲ ਖਾਸ ਧਿਆਨ ਦੇਣਾ ਹੈ, ਤਾਂ ਹੀ ਤੁਸੀਂ ਸਫਲਤਾ ਨੂੰ ਜਲਦੀ ਪ੍ਰਾਪਤ ਕਰ ਸਕਦੇ ਹੋ। ਆਉਣ ਵਾਲਾ ਸਮਾਂ ਥੋੜ੍ਹਾ ਕਠਿਨ ਜ਼ਰੂਰ ਹੋ ਸਕਦਾ ਹੈ, ਪਰ ਜੇਕਰ ਤੁਸੀਂ ਆਪਣੀ ਮਿਹਨਤ ਤੇ ਲਗਨ ਨੂੰ ਜਾਰੀ ਰੱਖਦੇ ਹੋ ਤਾਂ ਤੁਹਾਨੂੰ ਇਸ ਦਾ ਫਾਇਦਾ ਵੀ ਬਹੁਤ ਜ਼ਿਆਦਾ ਹੋਵੇਗਾ। ਚੀਜ਼ਾਂ ਲਿਆਉਣ ਵਿੱਚ ਤੁਹਾਨੂੰ ਦੇਰੀ ਹੋ ਸਕਦੀ ਹੈ, ਪਰ ਜੇਕਰ ਤੁਸੀਂ ਸਾਹਸ ਤੋਂ ਕੰਮ ਲੈਂਦੇ ਹੋ ਤਾਂ ਤੁਸੀਂ ਬਹੁਤ ਹੀ ਜਲਦੀ ਆਪਣੀ ਜ਼ਿੰਦਗੀ ਦੇ ਵਿੱਚ ਸਫਲਤਾਪੂਰਵਕ ਨਤੀਜੇ ਤੇ ਪਹੁੰਚ ਜਾਵੋਗੇ। ਇੱਕ ਪ੍ਰਤੀਯੋਗੀ ਪ੍ਰੀਖਿਆ ਦੇ ਵਿੱਚ ਤੁਸੀਂ ਬਹੁਤ ਹੀ ਉੱਤਮ ਸਥਾਨ ਤੇ ਪਹੁੰਚ ਸਕਦੇ ਹੋ, ਜਿਸ ਲਈ ਤੁਸੀਂ ਕਾਫੀ ਸਮੇਂ ਤੋਂ ਬਹੁਤ ਮਿਹਨਤ ਕਰ ਰਹੇ ਸੀ। ਨਾਲ ਹੀ ਨਾਲ ਤੁਹਾਨੂੰ ਦੱਸ ਦਈਏ ਕਿ ਤੁਹਾਡਾ ਵਿਆਹੁਤਾ ਜੀਵਨ ਜਿਹੜਾ ਹੈ ਬਹੁਤ ਹੀ ਸੁਖਾਲਾ ਹੋ ਜਾਵੇਗਾ। kumbh rashifal ਵਾਲੇ ਜਾਤਕਾਂ ਨੂੰ ਦੱਸ ਦਈਏ ਕਿ ਤੁਹਾਡੀ ਜ਼ਿੰਦਗੀ ਦਾ ਆਗਾਜ਼ ਤੁਹਾਡੇ ਵਿਆਹੁਤਾ ਜੀਵਨ ਲਈ ਚੰਗਾ ਰਹੇਗਾ। ਸੂਰਜ ਅਤੇ ਸ਼ੁੱਕਰ ਵਿਆਹ ਦੇ ਲਈ ਅਨੁਕੂਲ ਸਥਿਤੀ ਹੈ। ਜੇਕਰ ਕਾਫੀ ਸਮੇਂ ਤੋਂ ਤੁਹਾਡੇ ਰਿਸ਼ਤੇ ਨੂੰ ਲੈ ਕੇ ਰੁਕਾਵਟ ਆ ਰਹੀ ਸੀ, ਇਸ ਸਮੇਂ ਉਹ ਰੁਕਾਵਟਾਂ ਤੁਹਾਡੀਆਂ ਦੂਰ ਹੋ ਜਾਣਗੀਆਂ। ਇਸ ਮਹੀਨੇ ਵਿੱਚ ਵਿਆਹੁਤਾ ਸੰਬੰਧ ਚੰਗੀ ਸਥਿਤੀ ਵਿੱਚ ਰਹਿਣਗੇ। ਨਾਲ ਹੀ ਨਾਲ ਜੇਕਰ ਤੁਸੀਂ ਕਿਸੇ ਦੀ ਕਾਫੀ ਸਮੇਂ ਤੋਂ ਭਾਲ ਕਰ ਰਹੇ ਸੀ ਤਾਂ ਉਹ ਵਿਅਕਤੀ ਵੀ ਤੁਹਾਨੂੰ ਅਚਾਨਕ ਮਿਲ ਸਕਦਾ ਹੈ। ਇਸ ਮਹੀਨੇ ਦੀ ਸ਼ੁਰੂਆਤ ਤੋਂ ਹੀ ਤੁਹਾਡੇ ਲਈ ਅਨੁਕੂਲ ਸਥਿਤੀ ਬਣੀ ਹੋਈ ਹੈ, ਯਾਨੀ ਕਿ ਇਸ ਮਹੀਨੇ ਨੂੰ ਸ਼ੁਰੂਆਤ ਤੋਂ ਹੀ ਤੁਹਾਨੂੰ ਸ਼ਾਨਦਾਰ ਨਤੀਜੇ ਮਿਲਦੇ ਹੋਏ ਨਜ਼ਰ ਆਉਣਗੇ। ਸ਼ਾਦੀ ਵਿਆਹ ਨੂੰ ਲੈ ਕੇ ਮੁਸ਼ਕਿਲ ਤੁਹਾਡੀ ਦੂਰ ਹੋਵੇਗੀ। ਤੁਹਾਡੇ ਬੱਚੇ ਤੁਹਾਡਾ ਇਸ ਸਮੇਂ ਨਾਮ ਰੌਸ਼ਨ ਕਰ ਸਕਦੇ ਹਨ, ਜਿਸ ਦੇ ਨਾਲ ਸਫਲਤਾਪੂਰਵਕ ਨਤੀਜੇ ਹੀ ਤੁਹਾਨੂੰ ਆਉਣ ਵਾਲੇ ਸਮੇਂ ਵਿੱਚ ਮਿਲ ਸਕਦੇ ਹਨ। ਵਿਦੇਸ਼ ਵਿੱਚੋਂ ਵੀ ਤੁਹਾਨੂੰ ਕੋਈ ਗੁੱਡ ਨਿਊਜ਼ ਸੁਣਨ ਨੂੰ ਮਿਲ ਸਕਦੀ ਹੈ। ਉਹ ਚਾਹੇ ਤੁਹਾਡਾ ਕੋਈ ਰਿਸ਼ਤੇਦਾਰ ਹੋਵੇ, ਬੱਚਾ ਹੋਵੇ ਜਾਂ ਕੋਈ ਭੈਣ ਭਰਾ ਹੋਵੇ।
ਇਸ ਸਮੇਂ ਤੁਹਾਡੇ ਬੱਚੇ ਦਾ ਰਿਸ਼ਤਾ ਘਰ ਵਿੱਚ ਹੀ ਪੱਕਾ ਹੋ ਸਕਦਾ ਹੈ। ਸ਼ਾਨਦਾਰ ਸਮਾਂ ਬੀਤ ਸਕਦਾ ਹੈ। ਇਸ ਸਮੇਂ ਤੁਹਾਡੇ ਘਰ ਦੇ ਵੱਡੇ ਜੀ ਜਿਹੜੇ ਹਨ, ਉਹ ਵੀ ਭਾਵ ਕਿ ਜਿਹੜੇ ਬਜ਼ੁਰਗ ਲੋਕ ਹਨ, ਉਹਨਾਂ ਦਾ ਆਸ਼ੀਰਵਾਦ ਤੁਹਾਨੂੰ ਪ੍ਰਾਪਤ ਹੋ ਸਕਦਾ ਹੈ। ਤੁਹਾਡੀ ਸਿਹਤ ਦੇ ਦ੍ਰਿਸ਼ਟੀਕੋਣ ਤੋਂ ਸਮਾਂ ਤੁਹਾਡੇ ਪੱਖ ਵਿੱਚ ਹੈ। ਇਸ ਸਮੇਂ ਤੁਸੀਂ ਮਿੱਠਾ ਖਾਣ ਜਾਂ ਖੱਟੇ ਖਾਣ ਤੋਂ ਪਰਹੇਜ਼ ਕਰਨਾ ਹੈ, ਨਹੀਂ ਤਾਂ ਤੁਹਾਨੂੰ ਸਿਹਤ ਸੰਬੰਧੀ ਕਿਸੇ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਬਿਮਾਰੀਆਂ ਤੋਂ ਤੁਸੀਂ ਦੂਰ ਹੀ ਰਹਿਣਾ ਹੈ। ਇਸ ਲਈ ਆਪਣੇ ਖਾਣ ਪੀਣ ਦਾ ਖਾਸ ਧਿਆਨ ਰੱਖੋ ਤੇ ਸੈਰ ਲਈ ਜਾਓ। ਨਾਲ ਹੀ ਨਾਲ ਤੁਹਾਨੂੰ ਦੱਸ ਦਈਏ ਕਿ ਇਸ ਸਮੇਂ ਤੁਹਾਡੇ ਜੀਵਨ ਵਿੱਚ ਕੋਈ ਖੁਸ਼ਹਾਲੀ ਦੀ ਖਬਰ ਆ ਸਕਦੀ ਹੈ। ਤੁਹਾਡੀ ਸੰਤਾਨ ਪੱਖ ਤੋਂ ਤੁਹਾਨੂੰ ਕੋਈ ਗੁੱਡ ਨਿਊਜ਼ ਸੁਣਨ ਨੂੰ ਮਿਲ ਸਕਦੀ ਹੈ। ਸਮਾਂ ਤੁਹਾਡੇ ਪੱਖ ਵਿੱਚ ਹੈ। ਇਸ ਸਮੇਂ ਦਾ ਤੁਸੀਂ ਭਰਪੂਰ ਲਾਭ ਉਠਾਉਣਾ ਹੈ। ਨਾਲ ਹੀ ਨਾਲ ਤੁਹਾਨੂੰ ਦੱਸ ਦਈਏ ਕਿ ਇਸ ਰਾਸ਼ੀ ਵਾਲਿਆਂ ਦੀ ਜਿਹੜੀ ਸਭ ਤੋਂ ਵੱਡੀ ਕਮਜ਼ੋਰੀ ਹੈ, ਉਹ ਆਪਣੇ ਦਿਲ ਵਿੱਚ ਕੋਈ ਵੀ ਗੱਲ ਨਹੀਂ ਰੱਖਦੇ। ਤੇ ਨਾਲ ਹੀ ਨਾਲ ਤੁਹਾਨੂੰ ਦੱਸ ਦਈਏ, ਜੇਕਰ ਤੁਸੀਂ ਆਪਣੀ ਜ਼ਿੰਦਗੀ ਵਿੱਚ ਸਫਲ ਹੋਣਾ ਚਾਹੁੰਦੇ ਹੋ ਤਾਂ ਆਪਣੇ ਦਿਲ ਦੇ ਭੇਤ ਹਰ ਕਿਸੇ ਨਾਲ ਸ਼ੇਅਰ ਕਰਨ ਤੋਂ ਬਚੋ। ਤੇ ਨਾਲ ਹੀ ਨਾਲ ਤੁਸੀਂ ਆਪਣੀ ਸਿਹਤ ਨੂੰ ਲੈ ਕੇ ਬਹੁਤ ਹੀ ਗੰਭੀਰਤਾ ਨਾਲ ਸੋਚਣਾ ਹੈ। ਜੇਕਰ ਕੋਈ ਛੋਟੀ-ਮੋਟੀ ਪਰੇਸ਼ਾਨੀ ਹੁੰਦੀ ਹੈ, ਤੁਰੰਤ ਡਾਕਟਰ ਦੀ ਸਲਾਹ ਲੈਣੀ ਹੈ। ਤੁਹਾਡੇ ਆਪਣੇ ਪਰਿਵਾਰ ਦੇ ਮੈਂਬਰਾਂ ਦਾ ਸਾਥ ਤੁਹਾਨੂੰ ਮਿਲੇਗਾ। ਘਰ ਵਿੱਚ ਤੁਸੀਂ ਸੁੱਖ ਭੋਗੋਗੇ। ਆਪਣੇ ਰਿਸ਼ਤੇਦਾਰਾਂ ਦਾ ਸਹਿਯੋਗ ਵੀ ਤੁਹਾਨੂੰ ਮਿਲ ਸਕਦਾ ਹੈ। ਇਸ ਸਮੇਂ ਤੁਸੀਂ ਨਵਾਂ ਘਰ ਵੀ ਖਰੀਦ ਸਕਦੇ ਹੋ। ਘਰ ਪਰਿਵਾਰ ਦੇ ਮੈਂਬਰਾਂ ਦੀ ਸਿਹਤ ਠੀਕ ਰਹੇਗੀ। ਇਸ ਸਮੇਂ ਤੁਸੀਂ ਆਪਣੀ ਮਾਤਾ ਦੀ ਸਿਹਤ ਦਾ ਖਾਸ ਧਿਆਨ ਰੱਖਣਾ ਹੈ। ਨਾਲ ਹੀ ਨਾਲ ਤੁਹਾਨੂੰ ਦੱਸ ਦਈਏ ਕਿ ਇਸ ਸਮੇਂ ਤੁਹਾਡੀ ਕਿਸੇ ਐਸੇ ਵਿਅਕਤੀ ਨਾਲ ਮੁਲਾਕਾਤ ਹੋ ਸਕਦੀ ਹੈ ਜਿਸ ਦੇ ਮਿਲਣ ਦੇ ਨਾਲ ਸਮਾਂ ਤੁਹਾਡਾ ਹੋਰ ਵੀ ਖੁਸ਼ੀਆਂ ਨਾਲ ਭਰਿਆ ਹੋ ਸਕਦਾ ਹੈ। ਇਸ ਸਮੇਂ ਕਾਰਜ ਜਿਹੜੇ ਵੀ ਹਨ ਤੁਹਾਡੇ ਸਫਲਤਾਪੂਰਵਕ ਸਾਰੇ ਪੂਰੇ ਹੋਣਗੇ। ਜੇਕਰ ਕੋਈ ਮਸਲਾ ਤੁਹਾਡਾ ਕੋਰਟ ਕਚਹਿਰੀ ਨਾਲ ਸੰਬੰਧਿਤ ਸੀ, ਉਸ ਵਿੱਚ ਵੀ ਤੁਹਾਨੂੰ ਹੁਣ ਜਿੱਤ ਪ੍ਰਾਪਤ ਹੋਵੇਗੀ। ਇਸ ਸਮੇਂ ਤੁਹਾਨੂੰ ਧਿਆਨ ਰੱਖਣਾ ਹੋਵੇਗਾ ਕਿ ਕੋਈ ਵੀ ਕੰਮ ਐਸਾ ਨਾ ਕਰੋ ਜਿਸ ਦੇ ਨਾਲ ਕਿਸੇ ਦੇ ਮਨ ਨੂੰ ਠੇਸ ਪਹੁੰਚੇ ਜਾਂ ਕਿਸੇ ਨੂੰ ਐਸਾ ਕੋਈ ਸ਼ਬਦ ਨਹੀਂ ਬੋਲਣਾ ਤਾਂ ਕਿ ਕਿਸੇ ਦੇ ਦਿਲ ਨੂੰ ਗੱਲ ਲੱਗ ਜਾਵੇ। ਪਰਿਵਾਰਕ ਜ਼ਿੰਮੇਵਾਰੀਆਂ ਦਾ ਖਾਸ ਧਿਆਨ ਰੱਖਣਾ ਹੈ। ਤੁਸੀਂ ਖੁਦ ਮਹਿਸੂਸ ਕਰੋਗੇ ਕਿ ਪਰਿਵਾਰ ਦੇ ਮੈਂਬਰ ਤੁਹਾਡੇ ਤੋਂ ਕਿੰਨੇ ਖੁਸ਼ ਰਹਿਣਗੇ। ਨਾਲ ਹੀ ਨਾਲ ਤੁਹਾਨੂੰ ਦੱਸ ਦਈਏ ਕਿ ਕਰੀਅਰ ਤੁਹਾਡਾ ਸਕਾਰਾਤਮਕ ਹੈ ਤੇ ਜਿਹੜੀ ਨਕਾਰਾਤਮਕਤਾ ਤੁਹਾਡੇ ਘਰ ਵਿੱਚ ਫੈਲੀ ਹੋਈ ਸੀ, ਉਹ ਹੁਣ ਦੂਰ ਹੋ ਜਾਵੇਗੀ। ਇਸ ਸਮੇਂ ਨੌਕਰੀ ਦੇ ਵਿੱਚ ਤੁਹਾਨੂੰ ਪ੍ਰਮੋਸ਼ਨ ਮਿਲਣ ਦੇ ਚਾਂਸ ਬਣਦੇ ਹੋਏ ਦਿਖਾਈ ਦੇ ਰਹੇ ਹਨ। ਸ਼ੁਰੂਆਤ ਤੋਂ ਹੀ ਲੈ ਕੇ ਕੈਰੀਅਰ ਦੇ ਸੰਬੰਧੀ ਜਿਹੜੇ ਵੀ ਤਣਾਅ ਤੁਸੀਂ ਝੱਲੇ ਹਨ, ਉਹ ਤਣਾਅ ਹੁਣ ਤੁਹਾਡੇ ਦੂਰ ਹੋ ਜਾਣਗੇ। ਤੁਹਾਨੂੰ ਮਨਚਾਹੀ ਨੌਕਰੀ ਮਿਲਣ ਦਾ ਵੀ ਮੌਕਾ ਪ੍ਰਦਾਨ ਹੋ ਸਕਦਾ ਹੈ।
ਦੋਸਤੋ, ਸਾਲ ਦੇ ਦੂਜੇ ਜਿਹੜਾ ਚਰਨ ਹੈ, ਇਸ ਦੇ ਸਮੇਂ ਤੁਹਾਡਾ ਬਹੁਤ ਹੀ ਸਮਾਂ ਪੱਖ ਵਿੱਚ ਹੈ। ਤੁਸੀਂ ਧਿਆਨ ਰੱਖਣਾ ਹੈ ਕਿ ਲੰਮੇ ਸਮੇਂ ਤੱਕ ਤੁਹਾਨੂੰ ਕੋਈ ਤੁਹਾਡੀ ਕੋਈ ਕਾਰਜ ਸਥਿਤੀ ਜਾਂ ਤੁਹਾਡੀ ਆਰਥਿਕ ਸਥਿਤੀ ਨੂੰ ਕੋਈ ਪ੍ਰਭਾਵਿਤ ਨਾ ਕਰ ਸਕੇ। ਤੁਸੀਂ ਤਣਾਅ ਤੋਂ ਬਚ ਕੇ ਰਹਿਣਾ ਹੈ। ਤਣਾਅ ਤੁਹਾਡੇ ਲਈ ਬਹੁਤ ਹੀ ਖਤਰਨਾਕ ਬਿਮਾਰੀ ਨਹੀਂ ਤਾਂ ਸਾਬਿਤ ਹੋ ਸਕਦਾ ਹੈ। ਕਦੇ ਵੀ ਕਿਸੇ ਦਾ ਭਰੋਸਾ ਨਾ ਤੋੜੋ। ਪ੍ਰੇਮ ਸੰਬੰਧ ਨੂੰ ਲੈ ਕੇ ਉਲਝਣ ਥੋੜ੍ਹੀ ਬਹੁਤ ਹੋ ਸਕਦੀ ਹੈ, ਪਰ ਉਸ ਦਾ ਹੱਲ ਵੀ ਤੁਸੀਂ ਗਲਤ ਆਪ ਹੀ ਠਹਿਰਾ ਸਕਦੇ ਹੋ। ਜੇਕਰ ਤੁਸੀਂ ਉਸ ਦਾ ਹੱਲ ਕਰਨਾ ਚਾਹੁੰਦੇ ਹੋ ਤਾਂ ਬਹੁਤ ਹੀ ਵਧੀਆ ਤਰੀਕੇ ਨਾਲ ਸੋਚ ਵਿਚਾਰ ਕੇ ਵੀ ਕਰ ਸਕਦੇ ਹੋ। ਗਲਤਫਹਿਮੀ ਨੂੰ ਦੂਰ ਕਰਨ ਦਾ ਹੀ ਤੁਹਾਡੇ ਕੋਲ ਸਭ ਤੋਂ ਵਧੀਆ ਤਰੀਕਾ ਹੈ। ਇਸ ਸਮੇਂ ਤੁਸੀਂ ਕਿਸੇ ਹਿੱਲ ਸਟੇਸ਼ਨ ਤੇ ਵੀ ਘੁੰਮਣ ਲਈ ਜਾ ਸਕਦੇ ਹੋ। ਨਾਲ ਹੀ ਨਾਲ ਤੁਹਾਨੂੰ ਦੱਸ ਦਈਏ ਕਿ ਇਸ ਸਮੇਂ ਤੁਸੀਂ ਆਪਣੇ ਬੱਚਿਆਂ ਦਾ ਖਾਸ ਧਿਆਨ ਰੱਖਣਾ ਹੈ। ਇਸ ਸਮੇਂ ਤੁਸੀਂ ਕੈਰੀਅਰ ਨੂੰ ਲੈ ਕੇ ਉਚਾਈਆਂ ਨੂੰ ਛੂਹੋਗੇ। ਕਾਰੋਬਾਰ ਵਿੱਚ ਤੁਹਾਨੂੰ ਨਵੇਂ-ਨਵੇਂ ਐਸੇ ਮੌਕੇ ਮਿਲਣਗੇ ਜਿਸ ਦੇ ਨਾਲ ਤੁਹਾਡੀ ਆਰਥਿਕ ਸਥਿਤੀ ਵਿੱਚ ਕਾਫੀ ਜ਼ਿਆਦਾ ਸੁਧਾਰ ਹੋ ਜਾਵੇਗਾ। ਜੇਕਰ ਤੁਸੀਂ ਦੁਕਾਨਦਾਰੀ ਨਾਲ ਸੰਬੰਧ ਰੱਖਦੇ ਹੋ ਤਾਂ ਇਸ ਸਮੇਂ ਤੁਹਾਨੂੰ ਦੁੱਗਣਾ ਮੁਨਾਫਾ ਮਿਲਣ ਦੀ ਸੰਭਾਵਨਾ ਹੈ। ਸੋ ਦੋਸਤੋ, ਇਹ ਸੀ ਜੀ ਕੁੰਭ ਰਾਸ਼ੀ ਵਾਲਿਆਂ ਦੀਆਂ ਦਸ ਵੱਡੀਆਂ ਭਵਿੱਖਬਾਣੀਆਂ। ਜੇਕਰ ਤੁਸੀਂ ਇਸ ਦੇ ਹਿਸਾਬ ਦੇ ਨਾਲ ਆਪਣੀ ਜ਼ਿੰਦਗੀ ਨੂੰ ਬਤੀਤ ਕਰ ਲੈਂਦੇ ਹੋ ਤਾਂ ਮੰਨ ਕੇ ਚੱਲੋ ਕਿ ਤੁਹਾਡੀ ਜ਼ਿੰਦਗੀ ਸੁਖਦ ਬਤੀਤ ਹੋਵੇਗੀ। ਧੰਨਵਾਦ।